ਅੱਗੇ ਵਧਦੇ ਹਾਂ, ਇੱਕ ਮੰਦਭਾਗੀ ਖਬਰ ਆ ਰਹੀ ਹੈ। ਡੇਰਾ ਬਿਆਸ ਜਾ ਰਹੀ ਸੰਗਤ ਹਾਦਸੇ ਦਾ ਸ਼ਿਕਾਰ ਹੋ ਗਈ ਹੈ। ਇੱਕ ਛੋਟਾ ਹਾਥੀ ਗੱਡੀ ਸੀ ਜਿਸ ਦੀ ਕਾਰ ਨਾਲ ਟੱਕਰ ਹੋਈ ਹੈ। ਹਾਦਸੇ ਦੇ ਵਿੱਚ ਦੋ ਲੋਕਾਂ ਦੀ ਮੌਤ ਦੀ ਖਬਰ ਸਾਹਮਣੇ ਆ ਰਹੀ ਹੈ। ਪੰਦਰਾਂ ਦੇ ਕਰੀਬ ਲੋਕ ਜ਼ਖਮੀ ਦੱਸੇ ਜਾ ਰਹੇ ਨੇ। ਦੱਸਿਆ ਜਾ ਰਿਹਾ ਹੈ ਕਿ ਇਹ ਸੰਗਤ ਡੇਰਾ ਬਿਆਸ ਜਾ ਰਹੀ ਸੀ ਤੇ ਰਾਹ ਦੇ ਵਿੱਚ ਇਹ ਹਾਦਸਾ ਵਾਪਰ ਗਿਆ। ਡੇਰਾ ਬਿਆਸ ਜਾ ਰਹੀ ਸੰਗਤ ਹਾਦਸੇ ਦਾ ਸ਼ਿਕਾਰ ਹੋਈ ਹੈ। ਜੋ ਛੋਟਾ ਹਾਥੀ ਜਿਸ ਨੂੰ ਕਹਿ ਦਿੰਦੇ ਆ, ਇੱਕ ਜੋ ਚਾਰ ਪਹੀਆ ਵਾਹਨ ਹੈ, ਇਸ ਨੂੰ ਬਹੁਤ ਵਾਰ ਸਵਾਰੀਆਂ ਢੋਣ ਲਈ ਵਰਤ ਲਿਆ ਜਾਂਦਾ ਹੈ। ਤਾਂ ਇਸ ਦੇ ਵਿੱਚ ਬੈਠ ਕੇ ਸੰਗਤ ਜਾ ਰਹੀ ਸੀ ਤੇ ਇਸ ਦੀ ਇੱਕ ਕਾਰ ਦੇ ਨਾਲ ਟੱਕਰ ਹੋ ਗਈ ਹੈ ਤੇ ਹੁਣ ਤੱਕ ਦੀ ਜਾਣਕਾਰੀ ਦੇ ਮੁਤਾਬਕ ਇਸ ਹਾਦਸੇ ਦੇ ਵਿੱਚ ਦੋ ਲੋਕਾਂ ਦੀ ਮੌਤ ਹੋਈ ਹੈ ਤੇ ਪੰਦਰਾਂ ਦੇ ਕਰੀਬ ਲੋਕ ਜ਼ਖਮੀ ਹੋਏ ਨੇ। ਢਿੱਲਵਾਂ ਨੇੜੇ ਇਹ ਹਾਦਸਾ ਹੋਇਆ। ਅੰਮ੍ਰਿਤਸਰ ਜਲੰਧਰ ਹਾਈਵੇ ਹੈ ਜਿਸ ਤੇ ਇਹ ਹਾਦਸਾ ਵਾਪਰਿਆ। ਇਹ ਤੇ ਕਰੀਬ ਸਵੇਰੇ ਪੰਜ ਵਜੇ ਇਹ ਹਾਦਸਾ ਵਾਪਰਿਆ, ਜਿਸ ਤੋਂ ਬਾਅਦ ਜ਼ਖਮੀਆਂ ਨੂੰ ਹਸਪੀਟਲ ਪਹੁੰਚਾਇਆ ਗਿਆ ਹੈ। ਤਾਂ ਇਹ ਸੰਗਤ ਜਾ ਰਹੀ ਸੀ ਹਰ ਰੋਜ਼ ਦੀ ਤਰ੍ਹਾਂ, ਕਿਉਂਕਿ ਡੇਰਾ ਬਿਆਸ ਦੇ ਵਿੱਚ ਬਹੁਤ ਸਾਰੀ ਸੰਗਤ ਪਹੁੰਚਦੀ ਹੈ ਤੇ ਹਰ ਰੋਜ਼ ਦੀ ਤਰ੍ਹਾਂ ਡੇਰਾ ਬਿਆਸ ਇਹ ਸੰਗਤ ਜਾ ਰਹੀ ਸੀ ਮੱਥਾ ਟੇਕਣ ਦੇ ਲਈ। ਤਾਂ ਜਿੱਥੇ ਰਾਹ ਦੇ ਵਿੱਚ ਇਹ ਹਾਦਸਾ ਵਾਪਰਿਆ, ਇੱਕ ਛੋਟਾ ਹਾਥੀ ਸੀ, ਇੱਕ ਕਾਰ ਸੀ, ਆਪਸ ਦੇ ਵਿੱਚ ਆਮੋ ਸਾਹਮਣੇ ਟੱਕਰ ਦੱਸੀ ਜਾ ਰਹੀ ਹੈ ਤੇ ਇਸ ਹਾਦਸੇ ਦੇ ਵਿੱਚ ਦੋ ਲੋਕਾਂ ਦੀ ਮੌਤ ਹੋਈ ਹੈ ਤੇ ਕਈ ਲੋਕ ਜ਼ਖਮੀ ਹੋਏ ਨੇ। ਤੇ ਜਿਵੇਂ ਹੀ ਇਸ ਦਾ ਪਤਾ ਲੱਗਿਆ, ਪੁਲਿਸ ਪ੍ਰਸ਼ਾਸਨ ਦੀਆਂ ਟੀਮਾਂ ਪਹੁੰਚੀਆਂ, ਆਲੇ ਦੁਆਲੇ ਦੇ ਲੋਕ ਪਹੁੰਚੇ, ਜਿਸ ਤੋਂ ਬਾਅਦ ਜਿਹੜੇ ਜ਼ਖਮੀ ਨੇ ਉਹਨਾਂ ਨੂੰ ਹਸਪੀਟਲ ਪਹੁੰਚਾਇਆ ਗਿਆ। ਇਸੇ ਖਬਰ ਤੇ ਹੋਰ ਅਪਡੇਟ ਦੇ ਲਈ ਮੇਰੇ ਸਹਿਯੋਗੀ ਗੁਰਦਰਸ਼ਨ ਸਿੰਘ ਫੋਨ ਲਾਈਨ ਤੇ ਮੌਜੂਦ ਨੇ। ਗੁਰਦਰਸ਼ਨ, ਕਿੰਜ ਇਹ ਹਾਦਸਾ ਵਾਪਰਿਆ, ਕੀ ਕੁਝ ਅਪਡੇਟ?
ਜੀ ਰਣਬੀਰ, ਇਹ ਜਿਹੜਾ ਹਾਦਸਾ ਹੈਗਾ ਅੱਜ ਤੜਕਸਾਰ ਵਾਪਰਿਆ ਹੈਗਾ। ਢਿਲਵਾਂ ਦੇ ਨੇੜੇ ਗੁਡਾਣਾ ਇੱਕ ਪਿੰਡ ਹੈਗਾ ਜਿਹਦੇ ਬ੍ਰਿਜ ਦੇ ਨੇੜੇ ਇਹ ਹਾਦਸਾ ਵਾਪਰਿਆ। ਔਰ ਅੱਜ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਅੱਜ ਡੇਰਾ ਰਾਧਾ ਸੁਆਮੀ ਸਤਸੰਗ ਬਿਆਸ ਦਾ ਭੰਡਾਰਾ ਸੀ ਔਰ ਇਸ ਦਰਮਿਆਨ ਕਹਿ ਸਕਦੇ ਹਾਂ ਕਿ ਭਾਰੀ ਰਸ਼ ਜਿਹੜਾ ਹੈਗਾ ਸੜਕ ਦੇ ਉੱਤੇ ਉਹ ਵੀ ਸੀਗਾ। ਇਸ ਦਰਮਿਆਨ ਇੱਕ ਛੋਟਾ ਹਾਥੀ ਜਿਸ ਦੇ ਵਿੱਚ ਚੌਦਾਂ ਤੋਂ ਪੰਦਰਾਂ ਲੋਕ ਜਿਹੜੇ ਆ ਉਹ ਦੱਸੇ ਜਾ ਰਹੇ ਸੀਗੇ ਕਿ ਸਵਾਰ ਸਨ ਔਰ ਇੱਕ ਕਾਰ ਸੀਗੀ ਜਿਸ ਦੇ ਵਿੱਚ ਦੋ ਲੋਕ ਸਵਾਰ ਸਨ।
ਜੀ
ਤਾਂ ਉਸ ਦਰਮਿਆਨ ਇਹ ਟੱਕਰ ਜਿਹੜੀ ਹੈਗੀ ਹੈ ਉਹ ਗੁਡਾਣਾ ਦੇ ਨੇੜੇ ਹੋਈ ਹੈ ਔਰ ਕਰੀਬ ਸਵਾ ਪੰਜ ਵਜੇ ਸਵੇਰ ਦਾ ਇਹ ਮਾਮਲਾ ਹੈਗਾ, ਜਿਸ ਦੀ ਜਾਣਕਾਰੀ ਮਿਲਣ ਦੇ ਉੱਤੇ ਸੜਕ ਸੁਰੱਖਿਆ ਫੋਰਸ ਜਿਹੜੀ ਹੈਗੀ ਆ ਉਹ ਤੁਰੰਤ ਮੌਕੇ ਦੇ ਉੱਤੇ ਪਹੁੰਚੀ ਹੈ।
ਜੀ
ਜਿਹੜੇ ਜ਼ਖਮੀ ਹੈਗੇ ਨੇ ਉਹਨਾਂ ਨੂੰ ਕਹਿ ਦਈਏ ਕਿ ਬਿਆਸ ਹਸਪਤਾਲ ਤੋਂ ਇਲਾਵਾ ਵੱਖ-ਵੱਖ ਜਗ੍ਹਾ ਦੇ ਉੱਤੇ ਲਿਜਾਇਆ ਗਿਆ ਸੀ।
ਗੁਰਦਰਸ਼ਨ, ਜਿਨ੍ਹਾਂ ਦੀ ਮੌਤ ਹੋਈ ਹੈ ਇਸ ਹਾਦਸੇ ਦੇ ਵਿੱਚ, ਕੀ ਉਹ ਜਿਹੜੇ ਡੇਰਾ ਬਿਆਸ ਸੰਗਤ ਦੇ ਤੌਰ ਤੇ ਜਾ ਰਹੇ ਸੀ ਉਹਨਾਂ ਦੇ ਵਿੱਚੋਂ ਹੋਈ ਹੈ ਜਾਂ ਫਿਰ ਕਾਰ ਸਵਾਰਾਂ ਦੇ ਵਿੱਚੋਂ ਹੋਈ ਹੈ?
ਔਰ ਹੁਣ ਤੱਕ ਜੀ ਜਿਹੜਾ ਛੋਟਾ ਹਾਥੀ ਸਵਾਰ ਜਿਹੜੇ ਲੋਕ ਸਨ ਉਹ ਡੇਰਾ ਰਾਧਾ ਸੁਆਮੀ ਸਤਸੰਗ ਬਿਆਸ ਜਾ ਰਹੇ ਸਨ ਔਰ ਉਹਨਾਂ ਦੇ ਨਾਲ ਇਹ ਹਾਦਸਾ ਜਿਹੜਾ ਹੈਗਾ ਦਰਦਨਾਕ ਕਹਿ ਦਈਏ ਕਿ ਮੰਦਭਾਗਾ ਹਾਦਸਾ ਜਿਹੜਾ ਹੈਗਾ ਉਹ ਵਾਪਰਿਆ ਹੈਗਾ। ਹਾਲਾਂਕਿ ਇਸ ਦੇ ਵਿੱਚ ਹੁਣ ਤੱਕ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਸਾਹਮਣੇ ਆ ਰਹੀ ਹੈ ਕਿ ਦੋ ਤੋਂ ਤਿੰਨ ਦੇ ਕਰੀਬ ਮੌਤਾਂ ਜਿਹੜੀਆਂ ਹੈਗੀਆਂ ਇਸ ਦੇ ਵਿੱਚ ਹੋ ਚੁੱਕੀਆਂ ਨੇ ਇਸ ਦੇ ਵਿੱਚ। ਔਰ ਫਿਲਹਾਲ ਪੁਲਿਸ ਦੀ ਜੇਕਰ ਗੱਲ ਕਰੀਏ ਤਾਂ ਢਿਲਵਾਂ ਪੁਲਿਸ ਵੱਲੋਂ ਇਸ ਸਾਰੇ ਮਾਮਲੇ ਦੇ ਉੱਤੇ ਕਾਰਵਾਈ ਜਿਹੜੀ ਹੈਗੀ ਆ ਉਹ ਕੀਤੀ ਜਾ ਰਹੀ ਹੈਗੀ ਹੈ।
ਗੁਰਦਰਸ਼ਨ, ਕੁਝ ਸਾਹਮਣੇ ਆ ਸਕਿਆ ਕਿ ਇਹ ਆਮੋ ਸਾਹਮਣੇ ਟੱਕਰ ਸੀ? ਕਿਉਂਕਿ ਜਿਹੜੀਆਂ ਤਸਵੀਰਾਂ ਸਾਡੇ ਤੱਕ ਪਹੁੰਚੀਆਂ ਨੇ ਉਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਇਹ ਗੱਡੀ ਹੈ, ਜਿਹੜੀ ਕਾਰ ਹੈ ਉਹ ਪਲਟੀ ਹੋਈ ਹੈ। ਇਸ ਤੋਂ ਬਿਨਾਂ ਕੁਝ ਹੋਰ ਤਸਵੀਰਾਂ ਜਿਹੜੇ ਜ਼ਖਮੀ ਨੇ ਜਿਨ੍ਹਾਂ ਨੂੰ ਹਸਪੀਟਲ ਲਿਜਾਇਆ ਗਿਆ, ਜਿਵੇਂ ਤੁਸੀਂ ਖਦਸ਼ਾ ਪ੍ਰਗਟਾ ਰਹੇ ਹੋ ਕਿ ਮੌਤਾਂ ਦੀ ਗਿਣਤੀ ਵੱਧ ਸਕਦੀ ਹੈ ਕਿਉਂਕਿ
ਗਿਆ ਕਿ ਫਿਲਹਾਲ ਇਹ ਜਾਂਚ ਦਾ ਵਿਸ਼ਾ ਹੈਗਾ, ਉਹਨਾਂ ਵੱਲੋਂ ਇਹ ਸਪਸ਼ਟ ਨਹੀਂ ਕੀਤਾ ਗਿਆ।
ਜੀ
ਔਰ ਕਾਰ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਕਾਰ ਪੁਲ ਤੋਂ ਬਿਲਕੁਲ ਇੱਕ ਹੇਠਾਂ ਜਿਹੜਾ ਹੈਗਾ ਸਰਵਿਸ ਰੋਡ ਜਾ ਰਿਹਾ, ਉੱਥੇ ਪਲਟੀ ਹੋਈ ਹੈ ਔਰ ਉਸ ਦੇ ਨਾਲ ਹਾਥੀ ਜਿਹੜਾ ਦੱਸਿਆ ਗਿਆ ਸੀਗਾ ਤੁਹਾਨੂੰ, ਤਾਂ ਉਹ ਵੀ ਇੱਕ ਸਾਈਡ ਦੇ ਉੱਤੇ ਪੁਲ ਦੇ ਨੇੜੇ ਹੀ ਪਲਟਿਆ ਹੋਇਆ।
ਜੀ
ਹਾਲਾਂਕਿ ਪੁਲਿਸ ਇਸ ਮਾਮਲੇ ਦੀ ਜ਼ਰੂਰ ਜਾਂਚ ਕਰ ਰਹੀ ਹੈ ਕਿ ਟੱਕਰ ਦਾ ਸਹੀ ਕਾਰਨ ਕੀ ਰਿਹਾ ਹਾਦਸੇ ਦਾ।
ਗੁਰਦਰਸ਼ਨ, ਕੋਈ ਡੇਰੇ ਦਾ ਅਧਿਕਾਰਿਤ ਬਿਆਨ ਇਸ ਸੰਬੰਧੀ ਹਾਲੇ ਤੱਕ ਆ ਸਕਿਆ? ਕਿਉਂਕਿ ਬਿਆਸ ਦੇ ਵਿੱਚ ਹੀ ਹਸਪੀਟਲ ਹੈ ਜਿਹੜਾ ਡੇਰਾ ਬਿਆਸ ਨਾਲ ਵੀ ਸੰਬੰਧਿਤ ਹੈ, ਸ਼ਾਇਦ ਉੱਥੇ ਹੀ ਇਹਨਾਂ ਜ਼ਖਮੀਆਂ ਨੂੰ ਲਿਜਾਇਆ ਗਿਆ ਹੋਵੇਗਾ।
ਜੀ ਬਿਲਕੁਲ, ਹੁਣ ਰਣਬੀਰ ਜੋ ਹੁਣ ਤੱਕ ਦੀ ਜਾਣਕਾਰੀ ਹੈਗੀ ਹੈ, ਬਿਆਸ ਹਸਪਤਾਲ ਜਿਹੜਾ ਹੈਗਾ ਬਕਾਇਦਾ ਸੜਕ ਸੁਰੱਖਿਆ ਫੋਰਸ ਹੈ ਔਰ ਇੱਕ ਸੌ ਅੱਠ ਦੀ ਐਂਬੂਲੈਂਸ ਜਿਹੜੀ ਹੈਗੀ ਆ ਉਹਨਾਂ ਵੱਲੋਂ ਜ਼ਖਮੀ ਜਿਹੜੇ ਹੈਗੇ ਆ ਉਹ ਇੱਥੇ ਲਿਆਂਦੇ ਗਏ ਸੀ ਔਰ ਹੋਰਨਾਂ ਵੱਖ ਵੱਖ ਹਸਪਤਾਲ ਜਿਹੜੇ ਹੈਗੇ ਨੇ ਉੱਥੇ ਵੀ ਲਿਜਾਏ ਗਏ ਨੇ। ਹਾਲਾਂਕਿ ਇਸ ਦੇ ਸੰਬੰਧੀ ਜਿਵੇਂ ਜਿਵੇਂ ਮੈਂ ਪਹਿਲਾਂ ਕਿਹਾ ਕਿ ਡਾਕਟਰਾਂ ਵੱਲੋਂ ਤਾਂ ਇੱਥੇ ਬਿਆਨ ਨਹੀਂ ਇੱਥੇ ਸਪਸ਼ਟ ਕੀਤਾ ਜਾਊਗਾ, ਲੇਕਿਨ ਪੁਲਿਸ ਵੱਲੋਂ ਜਿਹੜਾ ਹੈਗਾ ਫਿਲਹਾਲ ਇਸ ਮਾਮਲੇ ਦੇ ਵਿੱਚ ਜਾਂਚ ਦੀ ਗੱਲ ਕਹੀ ਜਾ ਰਹੀ ਹੈ ਔਰ ਜਾਂਚ ਤੋਂ ਬਾਅਦ ਜਿਹੜਾ ਹੈਗਾ ਇਹ ਸਪਸ਼ਟ ਕੀਤਾ ਜਾਊਗਾ।
ਠੀਕ ਹੈ
ਲੇਕਿਨ ਹੁਣ ਤੱਕ ਦੇ ਜੋ ਭਰੋਸੇਯੋਗ ਸੂਤਰ ਹੈਗੇ ਆ ਉਸ ਦੇ ਅਨੁਸਾਰ ਦੋ ਤੋਂ ਕਰੀਬ ਤਿੰਨ ਮੌਤਾਂ ਜਿਹੜੀਆਂ ਇਸ ਹਾਦਸੇ ਦੇ ਵਿੱਚ ਹੋ ਚੁੱਕੀਆਂ ਨੇ।
ਠੀਕ ਹੈ, ਬਹੁਤ ਸ਼ੁਕਰੀਆ ਗੁਰਦਰਸ਼ਨ। ਤਾਂ ਇੱਕ ਮੰਦਭਾਗਾ ਹਾਦਸਾ, ਇੱਕ ਦਰਦਨਾਕ ਹਾਦਸਾ ਵਾਪਰਿਆ ਹੈ। ਡੇਰਾ ਬਿਆਸ ਸੰਗਤ ਜਾ ਰਹੀ ਸੀ, ਕਰੀਬ ਪੰਜ ਵਜੇ ਦੇ ਕਰੀਬ ਇਹ ਹਾਦਸਾ ਵਾਪਰਿਆ ਜਦੋਂ ਟਾਟਾ ਏਸ, ਜਿਹਨੂੰ ਛੋਟਾ ਹਾਥੀ ਵੀ ਕਿਹਾ ਜਾਂਦਾ, ਉਸ ਦੇ ਵਿੱਚ ਪੰਦਰਾਂ ਤੋਂ ਵੀਹ ਲੋਕ ਸਵਾਰ ਸੀ। ਰਾਹ ਦੇ ਵਿੱਚ ਇਹ ਹਾਦਸਾ ਵਾਪਰ ਗਿਆ ਤੇ ਦੋ ਮੌਤਾਂ ਦੀ ਪੁਸ਼ਟੀ ਹੋਈ ਹੈ।